ਗੈਂਗਸਟਰਾਂ ਦੇ ਹੋਏ ਹੌਸਲੇ ਬੁਲੰਦ।
ਇੰਦਰਜੀਤ immigration ਵਾਲੇ ਹੈਗੇ ਸੀ ਬੱਸ ਸਟੈਂਡ ਦੇ ਸਾਹਮਣੇ, ਉਹਨਾਂ ਦੀ ਗੱਡੀ ਦੇ ਉੱਤੇ ਕਿਸੇ ਨੇ ਫਾਇਰ ਕੀਤਾ, ਦੋ ਤੋਂ ਤਿੰਨ ਫਾਇਰ ਹੋਏ ਨੇ ਔਰ ਉਹਨਾਂ ਨੂੰ ਕੋਈ ਥ੍ਰੈਟ ਦੀ ਜਿਵੇਂ ਆਂਦੀ ਹੈ, ਉਵੇਂ ਥ੍ਰੈਟ ਦੇ ਕੇ ਗਏ ਨੇ।
ਨਹੀਂ ਰਿਹਾ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ।
ਉਹਦਾ ਅਮਾਉਂਟ ਲਿਖੀ ਹੋਈ ਹੈ ਉਹਨਾਂ ਨੇ, ਪਰ ਉਹ will verified only then we can tell. ਨਹੀਂ, ਐਸਾ ਕੋਈ ਹਾਲੇ ਹੈ ਨਹੀਂ, ਇੰਨਾ ਸਪੈਸੀਫਿਕ ਨਹੀਂ।
ਤੇ ਨਾਮ ਉੱਪਰ ਲਿਖਿਆ ਗਿਆ ਉਹਦੇ ਉੱਪਰ ਕੋਈ ਨਾਮ ਤੇ ਜੋ ਦੱਸਿਆ ਗਿਆ ਕਿ
ਨਹੀਂ, ਕੁਛ ਨਹੀਂ, ਕੁਛ ਨਹੀਂ। ਇਨਵੈਸਟੀਗੇਸ਼ਨ ਚੱਲ ਰਹੀ ਹੈ ਨਾ, ਹਾਲੇ ਇਸ ਸਟੇਜ ਤੇ ਕੁਛ ਨਹੀਂ ਦੱਸਿਆ ਜਾ ਸਕਦਾ।
ਦਿਨ ਦਿਹਾੜੇ ਗੱਡੀ ਤੇ ਤਾਬੜਤੋੜ ਫਾਇਰਿੰਗ ਕਰਕੇ ਕੀਤੀ ਗਈ ਫਿਰੌਤੀ ਦੀ ਮੰਗ।
ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ, ਬਿਲਕੁਲ ਨਿਊਟਰਲ ਹੈ, ਕੋਈ ਐਡੀ ਗੱਲ ਨਹੀਂ ਹੈ। ਕਿਸੇ ਨੇ ਆਪਸੀ ਰੰਜਿਸ਼ ਹੈ ਜਾਂ ਕੀ ਹੈ, ਉਹ ਵੈਰੀਫਿਕੇਸ਼ਨ ਦੇ ਵਿੱਚ ਸਾਰੀ ਗੱਲ ਸਾਹਮਣੇ ਆਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Aone Media, ਸ਼ਬਦਾਂ ਦੀ ਤਾਕਤ। ਅਕਸਰ ਤੁਸੀਂ ਫਿਰੌਤੀ ਦੀਆਂ ਵਾਰਦਾਤਾਂ ਤਾਂ ਸੁਣੀਆਂ ਹੀ ਹੋਣਗੀਆਂ, ਪਰ ਇਸ ਵਾਰ ਫਿਰੌਤੀ ਦੀ ਮੰਗ ਕੁਝ ਅਲੱਗ ਤਰੀਕੇ ਨਾਲ ਕੀਤੀ ਗਈ ਹੈ। ਦਿਨ ਦਿਹਾੜੇ ਖੜੀ ਗੱਡੀ ਤੇ ਤਾਬੜਤੋੜ 3 ਰਾਉਂਡ ਫਾਇਰਿੰਗ ਦੇ ਕੀਤੇ ਗਏ। ਇਸ ਗੱਡੀ ਦਾ ਮਾਲਿਕ ਇੱਕ immigration ਆਫਿਸ ਚਲਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਗੱਡੀ ਤੇ ਫਾਇਰਿੰਗ ਹੋਈ ਤਾਂ ਕਾਰ ਪਾਰਕਿੰਗ ਵਾਲੇ ਮੁੰਡੇ ਨੇ ਜਾ ਕੇ immigration ਆਫੀਸਰ ਨੂੰ ਦੱਸਿਆ, ਤਾਂ ਉਹਨੇ ਆ ਕੇ ਆਪਣੀ ਗੱਡੀ ਦੀ ਹਾਲਤ ਵੇਖੀ ਤੇ ਜਦੋਂ ਗੈਂਗਸਟਰ ਗੱਡੀ ਤੇ ਫਾਇਰਿੰਗ ਕਰਕੇ ਜਾਣ ਲੱਗੇ ਸੀ ਤਾਂ ਉਹਨਾਂ ਨੇ ਗੱਡੀ ਤੇ ਇੱਕ ਫਿਰੌਤੀ ਦਾ ਮੰਗ ਪੱਤਰ ਰੱਖਿਆ ਹੋਇਆ ਸੀ। immigration ਮਾਲਿਕ ਨੇ ਆ ਕੇ ਜਦੋਂ ਉਸ ਮੰਗ ਪੱਤਰ ਨੂੰ ਦੇਖਿਆ ਤਾਂ ਉਸ ਮੰਗ ਪੱਤਰ ਉੱਤੇ ਇੱਕ ਫਿਰੌਤੀ ਦੀ ਵੱਡੀ ਰਕਮ ਤੇ ਗੈਂਗ ਦਾ ਨਾਂ ਦੋਨੋਂ ਦੱਸੇ ਹੋਏ ਸਨ। ਫਿਰੌਤੀ ਦੀ ਮੰਗ 5 ਕਰੋੜ ਦੀ ਸੀ ਤੇ ਗੈਂਗ ਦਾ ਨਾਂ ਕੌਸ਼ਲ ਚੌਧਰੀ ਗੈਂਗ ਸੀ। ਇਸ ਗੱਡੀ ਤੇ ਦਿਨ ਦਿਹਾੜੇ 3 ਰਾਉਂਡ ਤਾਬੜਤੋੜ ਫਾਇਰਿੰਗ ਕੀਤੀ ਗਈ ਤੇ ਹੁਣ ਦੇਖਦੇ ਹਾਂ ਕਿ ਇਸ ਪੂਰੇ ਮਾਮਲੇ ਤੇ ਪੁਲਿਸ ਪ੍ਰਸ਼ਾਸਨ ਦੀ ਕੀ ਕਾਰਵਾਈ ਹੋਵੇਗੀ।
ਇਹਦੀ ਇੱਕ ਇੰਦਰਜੀਤ immigration ਵਾਲੇ ਹੈਗੇ ਸੀ ਬੱਸ ਸਟੈਂਡ ਦੇ ਸਾਹਮਣੇ, ਉਹਨਾਂ ਦੀ ਗੱਡੀ ਦੇ ਉੱਤੇ ਕਿਸੇ ਨੇ ਫਾਇਰ ਕੀਤਾ, ਦੋ ਤੋਂ ਤਿੰਨ ਫਾਇਰ ਹੋਏ ਨੇ ਔਰ ਉਹਨਾਂ ਨੂੰ ਕੋਈ ਥ੍ਰੈਟ ਦੀ ਜਿਵੇਂ ਆਂਦੀ ਹੈ, ਉਵੇਂ ਥ੍ਰੈਟ ਦੇ ਕੇ ਗਏ ਨੇ। ਤਾਂ ਉਹਦੇ ਉੱਤੇ ਵੈਰੀਫਿਕੇਸ਼ਨ ਚੱਲ ਰਹੀ ਹੈ, ਜੋ ਆਏਗਾ ਤਫਤੀਸ਼ ਸਾਹਮਣੇ ਉਹ ਕਰਨਾ।
ਥ੍ਰੈਟ ਜਿਹੜੀ ਦਿੱਤੀ ਗਈ ਉਸ ਕੀ
ਕੋਈ ਸਪੈਸੀਫਿਕ ਨਹੀਂ ਹੈਗੀ, ਕੋਈ ਥ੍ਰੈਟ ਨਹੀਂ। ਇੰਨਾ ਕੀ ਹੈ ਵੀ ਸਾਡੇ ਨਾਲ ਗੱਲ ਕਰੋ, ਸਾਨੂੰ ਦੱਸੋ ਉਹਨਾਂ ਨੇ ਕੁਛ ਕੀਤਾ। ਮੇਬੀ immigration ਦਾ ਕੰਮ ਕਰਦੇ ਆ, we are working on it, ਕੀ ਹੈ ਕੀ ਨਹੀਂ। ਤੋ 100 ਉਹਨਾਂ ਦਾ ਹੁੰਦਾ ਲੜਕਿਆਂ ਨਾਲ ਜਿਨ੍ਹਾਂ ਨੂੰ ਬਾਹਰ ਭੇਜਦੇ ਆ ਜਾਂ ਕੁਛ ਕਰਦੇ ਆ, ਜੋ ਵੀ ਹੈ ਉਹ ਦੇਖਿਆ ਜਾਏਗਾ, ਵੈਰੀਫਿਕੇਸ਼ਨ ਹੋਏਗੀ ਫੇਰ ਹੀ ਦੱਸ ਸਕਦੇ।
ਪਾਰਟਿਕੂਲਰ ਇਨ ਦਾ ਗੈਂਗ ਨੇ ਕਿ ਜੀ ਲਿਖਿਆ ਉਹਨੇ ਗੈਂਗ ਨੇ ਕੁਝ ਇਸ ਤਰ੍ਹਾਂ ਹੋਇਆ ਸਾਹਮਣੇ ਆਇਆ?
ਨਹੀਂ, ਕੁਝ ਇਸ ਤਰ੍ਹਾਂ ਦਾ ਕੋਈ ਸਪੈਸੀਫਿਕ ਨਹੀਂ ਹੈਗਾ। ਉਹ ਰਾਈਟਿੰਗ ਵੀ ਜਿਹੜੀ ਹੈਗੀ ਆ, ਜੋ ਕੋਈ ਉਹ ਜਿਹੀ ਪ੍ਰੋਪਰ ਰਾਈਟਿੰਗ ਤੋਂ ਅਸੀਂ ਨਹੀਂ ਕਹਿ ਸਕਦੇ, ਜਦ ਤੱਕ ਡੀਕੋਡ ਨਹੀਂ ਕਰਦੇ ਤਦ ਤੱਕ ਕੁਝ ਉਹਦੇ ਬਾਰੇ ਨਹੀਂ ਕਹਿ ਸਕਦੇ।
ਉਹ ਰਾਈਟਿੰਗ ਕਿੱਥੇ ਆਈ ਹੈ? ਉਸ ਚਿਪਕਾ ਕੇ ਗਏ ਜਾਂ ਕਿਸ ਤਰ੍ਹਾਂ ਉਹਦੇ ਬਾਰੇ?
ਉਹ ਇਹਨਾਂ ਨੂੰ ਦੇਖ ਕੇ ਗਏ ਜੀ।
ਕਿੰਨੇ ਕੁ ਦਿਨ ਪਹਿਲਾਂ ਦੀ?
ਇਹ ਅੱਜ ਦਾ ਹੀ ਹੈ ਜੀ ਇੰਸੀਡੈਂਟ, 12 ਵਜੇ ਦਾ ਇੰਸੀਡੈਂਟ।
ਉਹਨਾਂ
ਕੀ ਵਰਡਿੰਗ ਕੀ ਸੀਗੀ ਸਰ ਕਿਹੜੀ ਹੈ?
ਕਿਹੜੇ ਗੈਂਗ ਦਾ ਨਾਮ ਲਿਖਿਆ ਗਿਆ ਉਹਦੇ?
ਕੁਝ ਨਹੀਂ, ਬਸ ਕੋਈ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ।
ਕੋਈ ਪੈਸੇ ਪੂਸੇ ਫਰੋਤੀ ਦੀ ਗੱਲ
ਕੋਈ ਨਾਮ ਲਿਖਿਆ ਉੱਪਰ?
ਕੋਈ ਫਿਰੌਤੀ ਮੰਗੀ ਸਰ?
ਕੀਤੀ?
ਨਹੀਂ, ਫਿਰੌਤੀ ਵਾਲਾ ਕੋਈ ਬਹੁਤਾ ਨਹੀਂ ਹੈ, ਕੋਈ ਅਮਾਉਂਟ ਲਿਖੀ ਹੋਈ ਹੈ ਉਹਨਾਂ ਨੇ, ਪਰ ਉਹ will verify only, then we can tell.
ਕਿੰਨੀ ਅਮਾਉਂਟ ਲਿਖੀ?
ਨਹੀਂ, ਐਸਾ ਕੋਈ ਹਾਲੇ ਹੈ ਨਹੀਂ, ਇੰਨਾ ਸਪੈਸੀਫਿਕ ਨਹੀਂ।
ਕੋਈ ਨਾਮ ਉੱਪਰ ਲਿਖਿਆ ਗਿਆ ਉਹਦੇ ਉੱਪਰ ਕੋਈ ਨਾਮ
ਨਹੀਂ, ਕੁਛ ਨਹੀਂ, ਕੁਛ ਨਹੀਂ।
ਕਿਹੜੀ ਗੈਂਗ ਵੱਲੋਂ ਸਰ ਇਸ ਤਰ੍ਹਾਂ ਦਾ
ਨਹੀਂ ਜੋ ਦੱਸਿਆ ਗਿਆ ਕਿ
ਇਨਵੈਸਟੀਗੇਸ਼ਨ ਚੱਲ ਰਹੀ ਹੈ ਨਾ, ਹਾਲੇ ਇਸ ਸਟੇਜ ਤੇ ਕੁਛ ਨਹੀਂ ਦੱਸਿਆ ਜਾ ਸਕਦਾ।
ਤੇ ਕੋਈ ਗੈਂਗ ਦਾ ਨਾਮ ਲਿਖਿਆ?
ਨਹੀਂ, ਕੁਛ ਨਹੀਂ।
ਸਰ, ਕ੍ਰਿਮੀਨਲ ਬੰਦਿਆਂ ਨੂੰ ਪੁਲਿਸ ਦਾ ਡਰ ਤਾਂ ਹੁੰਦਾ ਜਾ ਰਿਹਾ, ਜਿਹੜਾ ਗੋਲੀਆਂ ਚੱਲਦੀਆਂ ਕਦੀ ਇੱਥੇ ਫਿਲਹਾਲ ਉੱਥੇ ਚੱਲਦੇ, ਕਦੀ ਇੱਥੇ।
ਪਤਾ ਨਹੀਂ ਕੀ ਹੈ ਇਹਦੇ ਚ, ਦੇਖਦੇ ਆ ਜੀ, ਇਹਦੇ ਚ ਹਾਲੇ ਵੈਰੀਫਿਕੇਸ਼ਨ ਹੋਏਗੀ, ਫੇਰ ਹੀ ਕੁਝ ਦੱਸ ਪਾਵਾਂਗੇ। ਕਰ ਰਹੇ ਹਾਂ ਵੈਰੀਫਿਕੇਸ਼ਨ, ਤਫਤੀਸ਼ ਕਰ ਰਹੇ ਨਹੀਂ, ਕੋਈ ਉਹਨਾਂ ਦਾ ਕੋਈ ਇਸ਼ੂ ਨਹੀਂ ਕਿਸੇ ਨਾਲ ਉਹਨਾਂ ਦੇ ਮੁਤਾਬਿਕ।
ਇਸ ਇੰਦਰਜੀਤ ਸਿੰਘ ਨੂੰ ਇਸ ਤੋਂ ਪਹਿਲਾਂ ਵੀ ਕਦੀ ਥ੍ਰੈਟ ਕੀਤਾ ਗਿਆ ਜਾਂ ਅੱਜ ਹੀ?
ਹੋਰ ਕਾਹਦਾ ਕਾਹਦਾ ਕੰਮ ਕਰਦਾ?
immigration ਦਾ ਹੀ ਕਰਦੇ ਜੀ, ਬਾਕੀ ਉਹਨਾਂ ਦਾ ਹੋਰ ਕੋਈ ਕੰਮ ਨਹੀਂ ਹੈ।
ਕਿਸੇ ਐਂਗਲ 'ਚ ਆਇਆ ਜੀ ਕੋਈ ਕਿਸੇ ਨੂੰ ਪੈਸੇ ਲੈਣੇ ਹੋਣ ਜਾਂ ਕੋਈ ਜਾਂ ਕੁਛ?
ਉਹੀ ਵੈਰੀਫਾਈ ਕਰ ਰਹੇ ਨੇ, ਵੈਰੀਫਾਈ ਕਰ ਰਹੇ ਹਾਂ, ਜੇ ਕੋਈ ਹੋਏਗਾ।
ਹੈਗਾ ਫਰੋਤੀ ਦਾ ਮਾਮਲਾ ਹੀ ਹੈ?
ਨਹੀਂ, ਮੈਨੂੰ ਲੱਗਦਾ ਨਹੀਂ ਹੈ। ਇਹਦੇ 'ਚ ਦੇਖਦੇ ਹਾਂ ਹਾਲੇ ਕੀ ਕੀ ਗੱਲ ਸਾਹਮਣੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ?
ਜਿਹੜੀ
ਜੇ ਫਰੋਤੀ ਦਾ ਮਾਮਲਾ ਨਹੀਂ ਤਾਂ ਫਿਰ
ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਜੀ।
ਸਰ, ਨਿਸ਼ਾਨ ਤੇ ਚਾਰ ਲੱਗੇ ਹੋਏ।
ਯਾਰ, ਇੱਕ ਮਿੰਟ।
ਉਹ ਜੇ ਵੈਰੀਫਾਈ ਕਰਾਂਗੇ ਜੀ, ਫੋਰੈਂਸਿਕ ਐਕਸਪਰਟ ਬੁਲਾਏ।
ਸਰ ਇੱਕ ਇੱਕ
ਕੈਮਰੇ ਲੱਗੇ ਪਾਰਕਿੰਗ ਦੇ ਵਿੱਚ ਕੈਮਰੇ ਲੱਗੇ?
ਹਾਂਜੀ, ਉਹ ਵੈਰੀਫਾਈ ਕਰਾਂਗੇ ਜੀ,
ਸਰ, ਇੱਕ ਚੀਜ਼
ਸਰ, ਵੈਪਨ ਕਿਹੜਾ
ਮੌਕਾ ਦੇਖਾਂਗੇ ਫਿਰ।
ਸਰ, ਇੱਕ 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 ਗੱਲ ਦੱਸ ਦਿਓ, ਜੇ ਫਰੋਤੀ ਦਾ ਮਾਮਲਾ ਨਹੀਂ ਹੈ, ਦਹਿਸ਼ਤ ਫੈਲਾਉਣ ਦਾ ਮਾਮਲਾ ਹੈ?
ਯੂਜ਼ ਹੋਇਆ?
ਨਹੀਂ, ਇਹ ਜੋ ਲੱਗਦਾ ਹੈ ਵੀ ਉਹਨਾਂ ਨੂੰ ਡਰਾਉਣ ਵਾਲਾ ਮਾਮਲਾ ਹੈ, ਕੋਈ ਉਹਨਾਂ ਦਾ ਆਪਸੀ ਕੋਈ ਹੋਏਗਾ, ਉਹ ਵੈਰੀਫਿਕੇਸ਼ਨ ਜਾਏਗਾ ਵੀ ਕਿਸੇ ਨਾਲ ਕੋਈ ਝਗੜਾ ਜਾਂ ਕੋਈ ਹੈ ਤਾਂ ਨਹੀਂ,
ਸਰ, ਇੱਕ ਚੀਜ਼
ਮਤਲਬ ਇਸ
ਉਹੀ ਵੈਰੀਫਾਈ ਕਰ ਰਹੇ ਆ।
ਯਾਰ,
ਜਦੋਂ ਵੈਰੀਫਾਈ ਹੋਏਗਾ, ਫਿਰ ਹੀ ਅੱਗੇ ਕਿਸੇ ਕਨਕਲੂਜਨ ਤੇ ਪਹੁੰਚ ਸਕਾਂਗੇ। ਅਜੇ ਪਤਾ
ਸਰ, ਵੈਪਨ ਕਿਹੜਾ ਯੂਜ਼ ਹੋਇਆ?
ਸਰ, ਇੱਕ ਚੀਜ਼ ਕਲੀਅਰ ਕਰ ਦਿਓ, ਜਿਹੜੇ ਵੈਪਨ ਨਾਲ ਫਾਇਰ ਹੋਇਆ ਉਹ ਵੈਪਨ ਕਿਹੜਾ?
ਵੈਪਨ ਕਿਹੜਾ ਯੂਜ਼?
ਉਹ ਹਾਲੇ ਫੋਰੈਂਸਿਕ ਵਾਲੇ ਦੱਸਣਗੇ, ਮੈਂ ਕਿਵੇਂ ਦੱਸਣਾ। ਉਹ ਤਾਂ ਜਦੋਂ ਆਉਣਗੇ, ਚੈੱਕ ਕਰਨਗੇ, ਫਿਰ ਦੱਸ, ਫੋਰੈਂਸਿਕ ਰਿਪੋਰਟ ਤੋਂ ਬਾਅਦ ਹੀ ਕਹਿ ਸਕਦੇ।
ਖੋਲ ਵੀ ਬਰਾਮਦ ਕੀਤੇ ਗਏ ਜੀ ਕੁਝ?
ਹਾਂਜੀ, ਹਾਂ, ਖੋਲ ਬਰਾਮਦ ਕੀਤੇ ਨੇ, ਖੋਲ ਬਰਾਮਦ ਕੀਤੇ ਆ, ਉਹ ਚੈੱਕ ਕਰਾਵਾਂਗੇ, ਵੈਰੀਫਾਈ ਹੋਏਗਾ ਫੋਰੈਂਸਿਕ।
ਕੁਝ ਖੋਲ ਵੀ ਬਰਾਮਦ ਕੀਤੇ ਗਏ ਜੀ? ਸੀਸੀਟੀਵੀ ਫੁਟੇਜ ਆਈ ਸਾਹਮਣੇ ਸਰ?
ਹਾਂਜੀ, ਹਾਲੇ ਤੱਕ ਦੇਖਿਆ ਨਹੀਂ ਹੈ ਜੀ, ਉਹ ਉੱਥੇ ਵੈਰੀਫਾਈ
ਕੋਈ ਸੀਸੀਟੀਵੀ ਫੁਟੇਜ ਦੇਖੀ?
ਸਰ, ਕਿੰਨੇ ਖੋਲ ਬਰਾਮਦ ਹੋਏ ਜੀ?
ਕਰਾਂਗੇ, ਫਿਰ ਦੱਸਾਂਗੇ। ਟੀਮਸ ਭੇਜੀਆਂ ਨੇ, ਉਹ ਜੋ ਉੱਥੋਂ ਰਿਪੋਰਟ ਆਉਂਦੀ ਹੈ, ਫਿਰ ਅਕੋਰਡਿੰਗਲੀ ਅੱਗੇ।
ਸਰ, ਕਿੰਨੇ ਖੋਲ ਬਰਾਮਦ ਹੋਏ?
ਹਾਲੇ ਤਾਂ ਕੋਈ ਖੋਲ ਬਰਾਮਦ ਹੋਏਗਾ, ਇੱਕ ਖੋਲ ਬਰਾਮਦ ਹੋਇਆ।
ਕੋਈ ਲੋਕਾਂ ਨੂੰ ਹਦਾਇਤ ਜਾਰੀ ਕਰਨੀ ਚਾਹੋਗੇ?
ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ, ਬਿਲਕੁਲ ਨਿਊਟਰਲ ਹੈ, ਕੋਈ ਏਡੀ
ਚਲੋ ਬਸ।
ਸਿੰਗਲ ਆਈਡੀ ਕਰ ਲਾ ਸਰ।
ਗੱਲ ਨਹੀਂ ਹੈ। ਕਿਸੇ ਨੇ ਆਪਸੀ ਰੰਜਿਸ਼ ਹੈ ਜਾਂ ਕੀ ਹੈ, ਉਹ ਵੈਰੀਫਿਕੇਸ਼ਨ ਦੇ ਵਿੱਚ ਸਾਰੀ ਗੱਲ ਸਾਹਮਣੇ ਆਏਗੀ, ਫਿਰ ਅੱਗੇ ਦੱਸਾਂਗੇ ਜੀ ਤੁਹਾਨੂੰ।